ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਦਿਖਾਉਣੇ ਆ ਤੁਹਾਨੂੰ, ਤੇ ਜਿਹੜੀ ਵੀਡੀਓ ਬਣਾਈ ਹੈ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਮੋਬਾਈਲ ਨੰਬਰ ਬੋਲੋ ਬਾਈ ਆਪਣਾ।
ਮੋਬਾਈਲ ਨੰਬਰ ਛਿਹੱਤਰ ਨੌ ਸੌ ਚੌਂਹਠ ਜੀ ਸੱਠ ਚਾਰ ਸੌ ਵੀਰੇ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜਿਹੜੀ ਆ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਬਾਈ?
ਇਹ ਵੀਰੇ ਕਹਿਣ ਨੂੰ ਪਹਿਲਾ ਗਾ ਤੇ ਪਰ ਦੂਸਰਾ ਸੂਆ ਬੱਛੀ ਸੂਈ ਹੈ ਇਹ।
ਹੂੰ ਦੂਜਾ ਸੂਆ ਬਾਈ ਕਹਿੰਦਾ ਸੂਈ ਆ, ਕਹਿਣ ਨੂੰ ਪਹਿਲਾਂ ਕਹਿ ਦਿਓ ਬਾਈ ਭਾਵੇਂ।
ਹਾਂਜੀ ਵੀਰੇ,
ਤੇ ਨਾੜਾਂ ਨੂੜਾਂ ਦੇਖ ਸਕਦੇ ਹੋ ਫੁੱਲ ਵੀਡੀਓ 'ਚ ਬਾਈ ਨੇ ਧਾਰਾਂ ਮਾਰ।
ਬਹੁਤ ਚੰਗੀ ਬੱਛੀ ਹੈ ਵੀਰੇ। ਪਿਛਲੇ ਸੂਏ ਦਾ ਰਿਕਾਰਡ ਹੈ ਇਹਦਾ ਪੰਦਰਾਂ ਸੋਲਾਂ ਕਿਲੋ ਦਾ, ਇਸ ਵਾਰ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਕਿਲੋ ਤੇ ਬੱਛੀ ਨੂੰ ਇਹਨੇ ਜਨਮ ਦਿੱਤਾ ਹੈਗਾ, ਬਹੁਤ ਚੰਗੀ ਬੱਛੀ ਨੂੰ।
ਹੂੰ ਠੀਕ ਹੈ। ਬੱਸੀ ਆ ਗਈ ਕਾਫੀ ਕਲਰ ਜਰਸੀ, ਬਹੁਤ ਟੌਪ ਬਰੀਡ ਦੇ ਬੱਚੇ ਨੂੰ ਬਾਈ ਜਨਮ ਦਿੱਤਾ।
ਹਾਂਜੀ ਵੀਰੇ,
ਤੇ ਮੁੱਲ ਬਾਈ ਨੇ ਨਾ ਤਾਂ ਇਹਦਾ ਰੱਖਿਆ ਬਾਈ ਸੱਠ ਤੇ ਨਾ ਰੱਖਿਆ ਪੈਂਹਠ, ਬਵੰਜਾ ਹਜ਼ਾਰ ਦੀ ਬਾਈ, ਤਰਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਦੇ ਦਿਆਂਗੇ।
ਬਾ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ। ਹਾਂਜੀ ਵੀਰੇ,
ਹਵਾਨਾ ਇਹਨੂੰ ਆ ਗਿਆ ਫੀਟਿੰਗ ਵਾਲਾ ਕਰਮ ਵਾਲੇ ਨੂੰ ਬਹੁਤ ਸੋਹਣਾ ਬਾਈ, ਬਾਕੀ ਠੰਡੀ ਸੀਲ ਫੁੱਲ ਆ। ਤੇ ਮੁੱਲ ਵੀ ਤਰਵੰਜਾ ਹਜ਼ਾਰ ਰੁਪਏ, ਬਾਕੀ ਬਾਈ ਕਹਿੰਦਾ ਮਾਨਤਾਨ ਮੌਕੇ ਤੇ ਆਏਗਾ ਇਹਦਾ ਜ਼ਰੂਰ ਕਰ ਦਿਆਂਗੇ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਕਰਦੇ
ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਰ ਲਿਓ ਕੰਟੈਕਟ। ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਵੀਰੇ ਇਸ ਵਕਤ ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਹੈ ਇਹ ਥੱਲੇ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਬਾਈ, ਹਾਂਜੀ।